ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਕਿਸਾਨ ਵੀਰ ਜਿਹੜਾ ਬਾਹਰ ਜਾ ਰਿਹਾ ਤੇ ਕਿਸਾਨ ਵੀਰ ਨੇ ਕਰਿਆ ਸੰਦ ਵਿਕਾਊ, ਚਾਰ ਆਈਟਮਾਂ ਨੇ। ਤੇ ਆਪਾਂ ਤੁਹਾਨੂੰ ਇੱਕ ਤਾਂ ਤੇਰਾਂ ਪੂਰੀ ਮਸ਼ੀਨ ਆ ਜਿਹੜੀ ਆ ਤੁਸੀਂ ਦੇਖ ਸਕਦੇ ਹੋ, ਮਸ਼ੀਨ ਦੀ ਹਾਲਤ ਵੀ ਤੇ ਵਧੀਆ ਪਈ ਆ ਮਸ਼ੀਨ ਦੀ। ਤੇ ਰੇਟ ਤੁਹਾਨੂੰ ਜਿਹੜਾ ਫੋਨ ਤੇ ਕਰ ਲੈਣਾ, ਨੰਬਰ ਆਪਾਂ ਤੁਹਾਨੂੰ ਐਂਡ ਤੇ ਜਿਹੜਾ ਵੀਡੀਓ ਦੇ ਐਂਡ 'ਚ ਆਪਾਂ ਦੇ ਰਹੇ ਦੇ ਰਹੇ ਹਾਂ, ਪਾ ਰਹੇ ਹਾਂ ਉੱਪਰ, ਤੇ ਉੱਥੋਂ ਤੁਸੀਂ ਦੇਖ ਲਿਓ। ਤੇਰਾਂ ਪੂਰੀ ਮਸ਼ੀਨ ਆ ਗਈ ਤੇ ਪਿੰਡ ਇਹ ਮੋਹੀ ਆ, ਜ਼ਿਲ੍ਹਾ ਲੁਧਿਆਣਾ, ਨੇੜੇ ਸੁਧਾਰ ਦੇ। ਤੇ ਇੱਕ ਆ ਗਿਆ ਜੀ ਜਨਰੇਟਰ ਆ, ਪੱਚੀ ਹਾਰਸ ਪਾਵਰ ਦਾ ਜਨਰੇਟਰ ਆ ਇਹ। ਹਾਲਤ ਪੱਖੋਂ ਜਨਰੇਟਰ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਪਿਆ। ਇਹ ਵੀ ਇੱਕ ਵੀਰ, ਇੱਕ ਕਿਸਾਨ ਵੀਰ ਕੋਲ ਹੀ ਆ ਇਹ ਜਿਹੜੇ ਸੰਦ ਨੇ ਚਾਰੇ। ਅੱਗੇ ਆ ਗਿਆ ਜੀ ਕਟਰ, ਜਿਹਨੂੰ ਆਪਾਂ ਰੀਪਰ ਵੀ ਕਹਿ ਦਿੰਦੇ ਆ, ਕਰਚੇ ਵੱਢਣ ਵਾਲਾ, ਤੇ ਇਹ ਵੀ ਵਿਕਾਊ ਆ ਵੀਰ ਕੋਲੇ ਤੇ ਵਧੀਆ ਹਾਲਤ 'ਚ ਆ ਪੂਰੀ 'ਚ ਪਿਆ। ਅੱਗੇ ਆ ਗਈਆਂ ਜੀ ਤਵੀਆਂ, ਸੋਲਾਂ ਤਵੀਆਂ ਨੇ ਜੀ, ਬਿਲਕੁਲ ਨਵੀਆਂ ਜਿਹੜੀਆਂ ਹਾਲਤ 'ਚ ਪਈਆਂ ਨੇ ਤਵੀਆਂ। ਇਹ ਇੱਕ ਕਿਸਾਨ ਵੀਰ ਕੋਲੇ ਜਿਹੜੇ ਖੜੇ ਇੱਕ ਘਰੀ, ਪਿੰਡ ਮੋਹੀ, ਜ਼ਿਲ੍ਹਾ ਲੁਧਿਆਣਾ। ਆਹ ਨੰਬਰ ਜਿਹੜਾ ਤੁਹਾਨੂੰ ਸਾਹਮਣੇ ਆਪਾਂ ਵੀਡੀਓ ਰਾਹੀਂ ਪਾ ਰਹੇ ਹਾਂ, ਇਹ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਰੇਟ ਵਗੈਰਾ ਆਪਦਾ ਕਰ ਸਕਦੇ ਹੋ ਫੋਨ 'ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਕਿਸਾਨ ਵੀਰ ਤੱਕ ਪਹੁੰਚ ਸਕੇ ਜਿਹੜਾ ਲੈਣ ਦਾ ਚਾਹਵਾਨ ਹੋਵੇ। ਧੰਨਵਾਦ ਜੀ।